ਔਲੀ ਮਹੱਲਾ ਪੰਜਵਾ ਜਾਤ ਬਿਸਰੈ ਰਾਮਨਾ ਕੋਈ ਜਿਹਨੇ ਨੂੰ ਪਰਮੇਸ਼ਰ ਦਾ ਨਾਮ ਭੁੱਲ ਜਾਂਦਾ ਹੈ ਕਾਹਨ ਕਾਪੀ ਉਸ ਨੂੰ ਕਾਲ ਦੀ ਪੀੜ ਬਣੀ ਰਹਿੰਦੀ ਹੈ ਰੋਗਾਂ ਦੀ ਪੀੜ ਬਣੀ ਰਹਿੰਦੀ ਹੈ ਉਹਨਾਂ ਨੂੰ ਪੀੜ ਬਣ ਵੀ ਧੁਖ ਬਣੀ ਰਹਿੰਦੀ ਹੈ ਵੀ ਪੀੜ ਬਣ ਕੇ ਪੂਜਾ ਕਰਾਲੀਗੇ ਜਿਨਾਂ ਨੂੰ ਪਰਮੇਸ਼ਰ ਜੀ ਕਿਹਾ ਕਿ ਉਹ ਕਾਹਨੂੰ ਕਿਸੇ ਪੀੜਾ ਉੱਤੇ ਪੈਂਦੇ ਉਹਨਾਂ ਨੂੰ ਪੀੜ ਬਣ ਦੀ ਲੋੜ ਨਹੀਂ ਉਹ ਦਾਸਾਂ ਦੇ ਦਾਸ ਬਣ ਕੇ ਰਹਿੰਦੇ ਹਨ ਉਹ ਪੀਲ ਆਲ ਘਾਟੀਆਂ ਦੀ ਜੂਨਾ ਜੀ ਕਾਹਨੂੰ ਪਰ ਬਣਗੇ ਆਜ ਸੰਗਤ ਮੇਲੇ ਹਾਰ ਰਵ ਹੈ ਸਭ ਸੰਗਤ ਮਿਲ ਕੇ ਹਰੀ ਅਕਾਲ ਪੁਰਖ ਦੇ ਨਾਮ ਨੂੰ ਰਗਾ ਉਚਾਰਦੇ ਹਨ ਇਹ ਗੀ ਗਈ ਪੀਰ ਉਹ ਗੁਣੇ ਜੋ ਜਹੀਰ ਖਜ਼ਾਨੇ ਅ ਸਮੁੰਦਰ ਬਣ ਜਾਂਦੇ ਹਨ ਰਹਾਉ ਜਾ ਕਾ ਗੁਰਮੁਖ ਰਿਦਾ ਬੁੱਧ ਜਿਨਨ ਦੀ ਗੁਰਾਂ ਦੁਆਰਾ ਗੁਰਮੁਖੀ ਹਿਰਦੇ ਦੇ ਅੰਦਰ ਗੁద్ధి ਪ੍ਰਾਪਤ ਹੋਈ ਆਤਮ ਵਿਸ਼ੇਣੀ ਗੋਦ ਗਾਰੀ ਗੁੱਧਿ ਪ੍ਰਾਕ੍ਰਿ ਹਿੰਦੂ ਗੁਰਾਂ ਦੁਆਰਾ ਤਾਂ ਕਿ ਕਾਰ ਕਲ ਨਗ ਨਿਧ ਸਿਧ ਹੋਈ ਅਤਨੀ ਕੜੀ ਤੇ ਨੌ ਨਦੀਆਂ ਤੇ 11 ਸੁਧੀਆਂ ਮਾਰਾਂ ਰੱਖੀਆਂ ਹੋਈਏ ਜੋ ਚਾਹੇ ਉਹ ਕਰ ਸਕਦਾ ਹੈ ਤੂੰ ਜਾਣ ਹੈ ਹਰ ਪਦ ਭੰਮੀ ਜਿਹੜੇ ਮਨ ਸੁਖਾਈ ਨਹੀਂ ਮਾਲਕ ਜਾਣਦੇ ਕਹਿੰਦੇ ਜਾਣਦੇ ਹਨ ਇੱਕ ਮਨ ਤਾਂ ਤਾ ਕੰਮ ਨੂੰ ਕਿਸੇ ਪ੍ਰਕਾਰ ਵੀ ਕਹੀ ਨਹੀਂ ਰੰਗੀ நரணி நம்மஹார ஆசிரிய நரன்மான் சார் சுகிர ਸ੍ਰੀ ਗੁਰੂ ਜੀ ਨੇ ਮਾਰਿਆ ਮਾਰ ਕਾਹਨ ਜਾਤ ਅਗ੍ਰਹਿ ਵਤ ਹੈ ਗੁਰੂ ਤੇ ਹਰੀ ਦਾ ਨਾਮ ਰੂਪੀ ਧਨ ਵਸਿਆ ਰੋ ਨਾਨਕ ਤੈਨ ਸੰਗ ਦੁਖ ਨਤ ਜੀ ਕਿਨੂ ਨੋ ਤਿਆਰੇ ਦੀ ਸੰਗਤ ਕਰਕੇ ਜੰਮਨ ਮੰਨੋ ਦੁਖ ਨਸਿਯਾ ਅਮੇ ਮਾ ਕੋ ਜਾਂਦੇ ਹਮ ਗਉੜੀ ਮਹੱਲਾ ਪੰਜਵਾ ਗਰਬ ਵੱੱਡੂ ਮੂਲ ਇੱਕ ਨੂੰ ਜੀ ਹਮ ਕੈ ਰ ਉਦਾ ਕਰਦੇ ਹਾਂ ਗਰਬ ਉਦਾ ਕਰਵਾ ਹੈ ਜੋ ਅਸਮਾਨ ਨਾਲ ਮਾਗਨੀ ਤਨ ਨਕਨਤਨ ਤਾਏ ਮੂਲ ਕੋ ਅਧਿ ਬੰਦਾ ਸਰੀਰੀ ਹੈ ਪਤਾ ਨਹੀਂ ਕਿ ਦੀ ਨਾ ਹੀ ਪ੍ਰਾਨ ਨਾਸ ਹੋ ਜਾਣਾ ਹੈ ਕਿ ਹਾਰਕ ਖੇਲ ਹੀ ਹੋ ਜਾਣਾ ਹੈ ਮੂਲ ਕੋ 라 ਇਹਨੇ ਕੀਏ ਸੋ ਹਰ ਜਗ ਜੇ ਕਿੰਨੇ ਕੀ ਕੀ ਮੇਰੀ ਗੁੰਦੜੀਏ ਮਰ ਕੇ ਜਾਪਾ ਸਹ ਆਵੇ ਕੇ ਨਾ ਆ ਰਹੇ ਨਾ ਵੀ ਨਹੀਂ ਮੁਦ ਹੈ ਹਰ ਆਦਮੀ ਇੱਕਦਮੀ ਮੋਲ ਤੋਂ ਮੌਤ ਨੂੰ ਜਾਣਾ ਇਹ ਸਾਰੇ ਆਦਮੀ ਹੈ ਜੋ ਸਾਉਦਤ ਆਦਮੀ ਹੈ ਇਹ ਨਹੀਂ ਹੋ ਰਹਾ ਦਾ ਮੁਰਜ਼ਾ ਹੈ ਇਸ ਦਰਕਾਰ ਇੰਨਾ ਮੁਲ ਹੈ ਸਿਰ ਤੇ ਤੇ ਹੰਕਾਰ ਕਿੱਦਾਂ ਵੱਡਾ ਕਰ ਰਿਹਾ ਹੈ ਇਸ ਮੋਮ ਦਾ ਕਮੀ ਨਾ ਹ ਹੈ ਰਹਿਣ ਨਹੀਂ ਗਉ ਕਿਤ ਨੂੰ ਰਹਿਣ ਇਹ ਸੰਸਾਰ ਤੇ ਹੀ ਨਹੀਂ ਜਿਉਂਦੇ ਆ ਤੇ ਗਉ ਕਿਤ ਨੂੰ ਗਉ ਨੇ ਚੱਕੜ ਜਾ ਹੁੰਦਾ ਹੈ ਚੱਕੜ ਕਿੰਨੀ ਕਰਦਾ ਹੈ ਖਿਆਲ ਕਿੰਨਾ ਕਰਦਾ ਰਹਿਦਾ ਹਰ ਵਕਤ ਤੇਰੇ ਕੀ ਗਾ ਗਉ ਖਿਆਲ ਕਰਦਾ ਰਹਿਣਾ ਕਿ ਮੇਰੇ ਕੋਲੇ ਰਵੇ ਹੈ ਪ੍ਰਹਾਉ ਬੇਵਾਰਜਤ ਬੀਜ ਸੰਤਨ ਜਿਹਨੂੰ ਵਿਸ਼ੇਸ਼ ਕਰਕੇ ਵਰਜਿਤ ਰੋਗ ਕੋ ਇਹ ਚਾਰੇ ਵੇਦ ਵੀ ਵਿਸ਼ੇ ਉਡਾਰੇ ਆ ਸੰਤ ਮਹਤਮਾ ਵੀ ਕਹਿੰਦੇ ਆ ਗੁਰਿਆਈ ਮਾਰੀ ਹੈ ਵਾਹੁ ਸਿਉ ਰੇ ਹਿਤਨ ਲੋਕ ਦੇ ਨਾਲ ਛੱਡੀਆਂ ਮਾਰਨੀਆਂ ਝਗੜੇ ਪਾਉਣੇ ਈਰਖਾ ਕਰਨੀ ਉਸ ਦੇ ਨਾਲ ਸਾਡਾ ਹਿਤ ਲੱਗਾ ਹੋਇਆ ਉਹਨਾਂ ਕੰਮਾਂ ਜਿਹੜੇ ਕੰਮਾਂ ਨੂੰ ਕਹੋਂ ਕੋ ਸੰਤ ਵੀ ਵੇਦ ਵੀ ਸਾਰੇ ਵਿਸ਼ੇਸ਼ ਕਰਕੇ ਵਰਜਦੇ ਆ ਉਹਨਾਂ ਦੇ ਨਾਲ ਸਾਡਾ ਸਤਿਕਾਰਾਂ ਦੇ ਨਾਲ ਹਾਰ ਜੂਆਰ ਜੂਆ ਵਿਧੇ ਮੇਰ ਸਾਹਿਬ ਸਿੰਘ ਜੀ ਜੂਆ ਹਾਰ ਜੂਆ ਜੂਆ ਉਹ ਜੋ ਜੂਆ ਖੇਲਣ ਵਾਲਾ ਜੋ ਜੂਏ ਦਾ ਜਿਹੜਾ ਹੁੰਦਾ ਹੈ ਉਹ ਜੂਏ ਚ ਹਾਰ ਜਾਂਦਾ ਹੈ ਤੇ ਕੱਦ ਵੀ ਹਾਰ ਜਾਂਦਾ ਝਿੱਕੀ ਵੀ ਕੁਰਤਾ ਵੀ ਘਰ ਦੀਆਂ ਟੂੰਬਾਂ ਵੀ ਸੱਡਾਂਵਾਂ ਤਾਂ ਗ੍ਰੋਹਤਾ ਵੀ ਹਾਰ ਪਈ ਸੀ ਆਪ ਹੀ ਹਾਰ ਕੇ 12 ਸਾਲ ਦੁਸ਼ਕਾ ਕੱਟ ਨਾ ਪਿਆ ਇਸੇ ਪ੍ਰਕਾਰ ਵਿਸ਼ੇ ਜਿਹੇ ਅੱਖਾਂ ਨਾਲ ਦੇਖਣਾ ਸੁਣਨਾ ਸੁੰਘਣਾ ਇਹ ਵਿਸ਼ਿਆਂ ਜਿਹੜਾ ਇਹ ਜੂਆ ਹੈ ਇਹ ਜੂਏ ਦੀ ਜੀਵੀ ਹੈ ਇਹ ਜੂਆਰੇ ਜੀਵ ਜਿਹੜਾ ਜੂਏ ਬਣਾਜਾ ਹੈ ਹਾਰ ਜਾਂਦਾ ਜੂਏ ਦੀ ਨਹੀਂ ਆਈ ਇੰਦਰੀ ਵਾਸ ਲੈ ਜਿਤਨ ਇੰਦਿਆਂ ਦੇ ਵਿਸ਼ਿਆਂ 'ਚ ਲੱਗ ਲੈ ਕੇ ਇਹ ਬੜੇ ਬੜੇ ਦਾਅ ਟੜ ਗਿਆ ਉਹ ਵੇਖਣਗਾ ਕੰਨੇ ਨੇ ਨਿੰਦਿਆ ਸੁਣਨਗਾ ਜੇ ਨਾਲੋ ਵਾਸਿਕਰ ਕੇ ਆਪਣੇ ਆਪ ਨੂੰ ਇੰਦਰੀ ਵਸ ਲੈ ਜਿਤ ਨੂੰ ਇਹੋ ਵਿਸ਼ਿਆਂ ਦੇ ਵਸ ਹੋ ਕੇ ਲੈ ਕੇ ਇਹਨੇ ਆਪਣੇ ਆਪ ਨੂੰ ਝੁਕਾ ਲਿਆ ਹੈ ਜਿਤਨਾ ਕੀਤਾ ਹੈ ਮਾਇਆ ਨੇ ਇਹਨਾਂ ਨੂੰ ਲੈ ਕਰਕੇ ਜਿੱਤ ਲਿਆ ਹੈ ਹਰਨ ਹਰਨ ਸੰਪੂਰਨ ਜਿਹੜਾ ਭਗਵਾਨ ਸ਼ਰਨ ਅੱਖ ਜੇ ਮੀਟਣ ਦਾ ਅਸਾਰੀ ਸ੍ਰੀ ਨੂੰ ਹਰ ਸਭ ਦਾ ਲੈ ਕਰ ਸਕਦਾ ਹੈ ਹਰਮ ਧਰਮ ਜਾਂ ਤਾਂ ਇਹ ਕੋਈ ਹੋਰ ਅੱਖੀਂ ਮੀਟੇ ਨੇ ਸਾਰੀ ਸਿਖ ਨੂੰ ਪਰਲੋਂ ਕਰ ਸਕਦਾ ਹੈ ਤੇ ਜਿਹੜਾ ਅੱਖੇ ਖੋਲ੍ਹਣ ਨਾਲ ਸਾਰੇ ਨੂੰ ਪੜਤੀ ਪੂਰਤੀ ਕਰ ਸਕਦਾ ਹੈ ਕੱਲ ਨੂੰ ਪੋਛਣੇ ਕਰ ਸਕਦਾ ਹੈ ਜਿਹਦੇ ਅੱਖ ਦੇ ਫੁਰਕਦੇ ਵਿੱਚ ਜਗਤ ਨੂੰ ਰੱਖ ਲੈਣਾ ਤੇ ਕੱਲ ਨੂੰ ਕਰ ਲੈਣਾ ਉਹ ਸਾਰੇ ਸੰਪੂਰਨ ਨੂੰ ਕਰਨ ਵਾਲਾ ਜਗਤ ਨੂੰ ਉਹ ਸਾਰਿਆਂ ਦੀ ਵਿਆਪਕ ਹੈ ਚਰਨ ਕਮਲ ਰੰਗ ਰਿਤ ਨੂੰ ਸਵੇ ਚਰਨਾ ਕਰਨੇ ਜੇ ਮੈਂ ਪ੍ਰੇਮ ਕਰਨਾ ਸੀ ਵਾਹਿਗੁਰੂ ਦੇ ਕੋਵੇ ਰੰਗ ਪ੍ਰੇਮ ਨਾਗ ਰਤਨ ਨੂੰ ਖਾਲੀ ਤੁਰਿਆ ਫਿਰਦਾ ਇੱਛਾਈ ਤੁਰਿਆ ਫਿਰਦਾ ਹੈ ਖਾਲੀ ਤੁਰਿਆ ਫਿਰਦਾ ਹੈ ਚਾਈ ਦਾਸੀ ਉਸ ਦੇ ਰੀਤ ਨੂੰ ਤ੍ਰੀਤ ਕਰਨੀ ਪਰ ਰਤਨ ਇਹ ਖਾਲੀ ਤੁਰਿਆ ਫਿਰਦਾ ਹੈ ਨਾਨਕ ਉਦਰੇ ਸਾਧ ਸੰਗ ਸਤਿਗੁਰੂ ਜੀ ਕਹਿੰਦੇ ਸਾਧ ਸੰਗਤ ਕਰਕੇ ਉਦਰੇ ਹਨ ਕਿਰਪਾ ਨਿਧ ਮੈਂ ਦਿੱਤ ਨੂੰ ਕਿਰਪਾ ਨਿਧ ਹੈ ਪਰਮੇਸ਼ਰ ਮੇਰੇ ਕੰਨ ਜਿਨ੍ਹਾਂ ਨੂੰ ਬਖਸ਼ਿਸ਼ ਕੀਤੀ ਹੈ ਸਾਨੂੰ ਆਇਤ ਨਹੀਂ ਦਿੱਤਿਆ ਹੈ ਸੋ ਸਾਧ ਸੰਗਤ ਦੇ ਚਲ ਕੇ ਮਿਲ ਕਰਕੇ ਉਧਰ ਗਏ ਹੇ ਮੇਰੇ ਪਾਈ ਆਦਮ ਸੰਗਤ ਬਖਸ਼ੀ ਹੈ ਗੌੜੀ ਮਹੱਲਾ ਪੰਜਵਾ ਮੋਹ ਦਾਸ ਰੂ ਠਾਕੁਰ ਪੂਰ ਇੱਕ ਵੇਸ਼ਲੇ ਠਾਕੁਰ ਕਾਂਤ ਪੂਰ ਮੈਂ ਆਵਦਾ ਦਾਸ ਰਾ ਦਾਸਾਂ ਦਾ ਦਾਸ ਛੋਟਾ ਦਾਸ ਹੈ ਜੀ ਧਾਨ ਪ੍ਰਭ ਕਾ ਖਾਨ ਇਸ ਕੇ ਸਹਰਸ਼ ਅੰਨ ਆਵਕੇ ਇਸ ਸਾਇਦ ਪੁਜਾਰੀ ਤੇਰੇ ਵੀ ਕੋਈ ਧਾਨ ਅਨਖਾਨੇ ਜਿਹੜਾ ਤੇਰਾ ਧਾਨ ਕਰਨੇ ਇਹੋ ਜਿਹੜਾ ਧਾਨ ਖਾਨੇ ਹੋ ਰਹਾਉ ਐਸੂ ਹੈ ਰੇ ਖਸਮ ਹੋ ਮਾਰ ਰਹਾਉ ਮਾਲਕਾ ਕਾਲਪੁਰ ਹਮਾਰਾ ਤਮੇਂ ਨੇ ਸਾਦਾਹੀ ਪਾਈ ਥਿਨ ਮਹ ਸਾਜ ਸਵਾਰਣ ਹਾ ਇਹ ਖਿੰਗੇ ਚ ਸਰਬਣ ਮੰਨਨ ਜਸਵਾਦ ਕੈ ਨੂੰ ਸਾਜ ਕਰਕੇ ਅਪਰੋਹ ਗਿਆਨ ਨੂੰ ਸਵਾਰ ਨੂੰ ਆਇਆ ਹੈ ਇੱਕ ਛੇਨੂ ਕੀ ਦੇਹਾਂ ਨੂੰ ਸਾਜ ਕਰਕੇ ਬਾਲ ਨੂੰ ਪੋਛਣੇ ਕਰਕੇ ਸਵਾਰਨ ਵਾਲਾ ਸਾਰੇ ਅੰਗ ਪਤੰਗ ਆਦਿਕਾ ਨੂੰ ਸ਼ਨੀਏ ਖੰਡੇ ਉੱਚੀ ਜਗਤ ਬ੍ਰਹਮ ਆਦਿਕਾ ਨੂੰ ਸ਼ਾਧ ਕਰਕੇ ਸਾਰੀ ਸ੍ਰੀਤੀ ਸਵਾਰਨ ਵਾਲਾ ਹੈ ਤਾਮ ਕਰੀ ਜੇ ਥਾ ਕਰ ਭਾਵੈ ਜੇ ਜੈ ਪਾਖ ਦਮਨ ਸਾਹਿਬ ਦੀ ਵੀਰ ਹੁੰਦਾ ਹੈ ਇਨੇ ਕਰਦਾ ਕੋਈ ਵੀ ਇਹ ਜੇ ਸ਼ਬਦ ਆਇਆ ਹੈ ਤਾਮ ਕਰੀ ਜੇ ਥਾ ਕਰ ਭਾਵੈ ਤਾਮ ਕਰੀ ਜੇ ਥਾ ਕਰ ਭਾਵੈ ਜਿਹੜਾ ਥਾ ਕਰ ਆਕਾਲ ਤੁਹਾਨੂੰ ਪਾਉਂਦਾ ਹੈ ਨਾ ਕੰਮ ਹੋ ਉਹ ਕੰਮ ਕਰੀ ਕਰਨਾ ਚਾਹੀਏ ਕੰਮ ਕਰੀ ਜੈ ठाकुर भावा ਜੈ ਜਿਹੜਾ ठाकुर ਨੂੰ ਪਾਉਂਦਾ ਹੈ ਉਹ ਕੰਮ ਕਰੀਏ ਜੇ ਤਰੀਏ ਜੀ ਕਰੀਏ ਪਾਠ ਕਰੀਏ ਕੰਮ ਕਰੀਏ ਕੰਮ ਕਰੀਏ ठाकुर ਨੂੰ ਭਾਵਾਂ ਜਿਸ ਕਰਕੇ ਸੇਨਾ ਹੀ ਅਰਥ ਬਣੇਗਾ ਜੈ ਸ਼ਬਦ ਦਾ ਅਰਥ ਮਹਾਂਪੁਰਖ ਜੋ ठाकुर ਨੂੰ ਪਾਉਂਦਾ ਹੈ ਜੋ ठाकुर ਨੂੰ ਪਾ ਜਈਏ ਉਹ ਕੰਮ ਕਰੀਏ ਅਰਥ ਜੇਦਾ ਹੀ ਬਣੇਗਾ ਕੰਨ ਕਰੀ ਜੇ ਸਾਧੂ ਭਾਵਨ ਜਿਵੇਂ ਠਾਕੁਰ ਨੂੰ ਭਾ ਜਾਵਾਂ ਉਹ ਕੰਮ ਨੂੰ ਕਰਨਾ ਚਾਹੀਏ ਐਵੇਂ ਕੌਮ ਦੀਆਂ ਕਲਾਕੀਨੋ ਫਸੇ ਰਹੀਏ ਏਕ ਏਕ ਕੰਨ ਕਰੀ ਜੇ ਠਾਕੁਰ ਭਾਵ ਗੀਤ ਚੰਦ ਤਰਭ ਕੇ ਗੁਣ ਗਾਵ ਜਦੋਂ ਪਰਮੇਸ਼ਰ ਨੂੰ ਕਿਹੜੇ ਪਾਉਂਦੇ ਆ ਕੰਮ ਤੈਨੂੰ ਗੀਤ ਚੰਦ ਕਹਿ ਕੇ ਗੁਣ ਗਾਣਾ ਹੈ ਗੀਤ ਮਾਰਾ ਸਾਜੇ ਜੀ ਕੀਤਰਨਾ ਕਹਿੰਦੇ ਕੀਤੇ ਸਗੋਂ ਸੂਪ ਢਾਰ ਕੇ ਜਿਵੇਂ ਜੀਆਂ ਦਾ ਧਾਰ ਕੀਤਾ ਹੈ ਉਹ ਗੀਤ ਕੀਰਤਨ ਜਪ ਕੇ ਉਸ ਲਿਖਰੇ ਮਿੱਤਰੋ ਨੂੰ ਦਿਆ ਨੂੰ ਗੁਨਾਹ ਨੂੰ ਵਿਚਕਾਰ ਜਾ ਕੇ ਜਾਣਾ ਅਤੇ ਗੀਤ ਜਸ ਰੂਪੀਓ ਮਾਰੋ ਕ੍ਰਿਸ਼ਨ ਕਹੇ ਕਿ ਕਹਿਣਾ ਅਤੇ ਤਹੂ ਜੇ ਨੂੰ ਉਹਨਾਂ ਨੂੰ ਗੁਣ ਗੁਣੇ ਨੂੰ ਕੀਰਤਨ ਚ ਪਾ ਕੇ ਜਾਣਾ ਚਾਹੀਏ ਕਰਨ ਪਰਿਉ ठाकुर ਵਜੀਰਾ ਗੀਤ ਚੰਦ ਪ੍ਰਭ ਕੇ ਜਹੀ ਹੈ ਹੂੰ ਜੀਵ ਜੋ ਗਉੜੇ ਸੰਤ ਨੂੰ ਹਾਕੀਆਂ ਕਰੀਏ ਸ਼ੁਭ ਦੇ ਉਹ ਤੋਂ ਤਿਲਕ ਤੋਂ ਜੋ ਕਹਿਣ ਕਰਦੇ ਕਹਾਂਗੇ ਵਿੱਚ ਉਸ ਤਰੀਕੇ ਜਿਹੜਾ ਨੂੰ ਸੰਗਤ ਮਾਇ ਮਿਲ ਕੇ ਗਾਉਣਾ ਕਰ ਸ਼ਰਨ ਪਰਿਉ ਠਾਕੁਰ ਵਜੀਰਾ ਤੇ ਸੰਤੋ ਕਾਲ ਤੁਝ ਤੇਰੇ ਸੰਤ ਜਿਹੜੇ ਵਜੀਰ ਹਨ ਇਹਨਾਂ ਦੀ ਅਸੀਂ ਸ਼ਰਨ ਪਏ ਹਾਂ ਇਹਨਾਂ ਦੇਖ ਮੇਰਾ ਮਨ ਧੀਰਾ ਜਿਹੜੇ ਵਜੀਰ ਮਹਾਰਾਜ ਤੇਰੇ ਹਨ ਤੇਰੀ ਸ਼ਰਨ ਪਏ ਰਹਿੰਦੇ ਹਾਂ ਸਾਦਾ ਮਰਵੀ ਉਹਨਾਂ ਨੂੰ ਵੇਖ ਕੇ ਹੀ ਐਡੇ ਵੱਡੇ ਹੋ ਕੇ ਫੇਰ ਵੀ ਕੋਈ ਓਟ ਲੱਭਦੇ ਹੰਕਾਰ ਨਹੀਂ ਕਰਦੇ ਜਿਨ੍ਹਾਂ ਨੂੰ ਵੇਖ ਕੇ ਮੇਰਾ ਮਨ ਵੀ ਠੀਕ ਜਿਹਾ ਲਾਣਾ ਹੋ ਗਿਆ ਕਿ ਧੰਨ ਮਹਾਰਾਜ ਉਹ ਸੰਤ ਗੁਰੀਬ ਹਨ ਜੋ ਪਰਮੇਸ਼ਰ ਦੀ ਸ਼ਰਨ ਪਏ ਰਹਿੰਦੇ ਹਨ ਏਕ ਤेक ਏਕੋ ਆਧਾਰਾ ਇਕੋ ਵੀ ਹੋਤ ਹੈ ਮਨ ਕਰਕੇ ਇਕੇ ਦਾ ਆਧਾਰ ਹੈ ਕੰਮ ਕਰਕੇ ਇਕੇ ਦਾ ਆਧਾਰ ਹੈ ਪ੍ਰਲੋਕ ਵਾਸਤੇ ਇਕੇ ਵੀ ਤेक ਹੈ ਸ੍ਰੋਗ ਵਾਸਤੇ ਜਨ ਨਾਨਕ ਹਰ ਕੀ ਲਾਗਾ ਕਾਰ ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਹੈ ਰਹੀ ਦੀ ਭਗਤੀ ਰੂਪਕਾਰ ਤੋਂ ਲੱਗੇ ਹੋਏ ਹਨ ਗਉੜੀ ਮਹੱਲਾ 5ਵਾਂ ਹੈ ਕੋਈ ਐਸਾ ਹੋ ਮੈਂ ਤੂਰਾ ਹੈ ਭਾਈ ਬਗੈਰ ਕੇ ਜਿਵੇਂ ਕਹੀਏ ਕੋਈ ਜੋੜਾ ਹੈ ਵੀ ਜੋ ਨਿਕਲੇ ਸ਼ੇਰ ਦਾ ਸ਼ਿਕਾਰ ਕਰੇ ਇਸ ਪ੍ਰਕਾਰ ਕੋਈ ਭਾਗਾਂ ਦਾ ਨਿਕਲਦਾ ਇਸੇ ਪ੍ਰਕਾਰ ਹੈ ਕੋਈ ਐਸਾ ਹੋ ਮੈਂ ਤੂਰਾ ਕੋਈ ਐਸਾ ਹੈ ਭਾਈ ਬਗੈਰ ਕੇ ਮਾਰੇ ਕਹਿੰਦੇ ਹੈ ਜਿਹੜਾ ਦੇਹ ਦੀ ਹੋ ਮੈਨੂੰ ਤੋੜ ਦੇਵੇ ਆਦੀ ਦੇਹ ਦੀ ਹੰਕਾ ਹੋ ਹੋ ਮੈਂ ਮੈਂ ਵਿੱਚੋਂ ਖੋਵੇ ਦੂਜਾ ਨੇਕਾ ਇੱਕੋ ਹੋਵੇ ਕੋ ਦੱਸੂ ਮੇੜ ਕੇ ਕੋਈ ਹੋ ਜੇ ਕੋਈ ਹੈ ਦੁਨੀਆ 'ਚ ਬਲੀ ਇਹੋ ਜਿਹਾ ਸੂਰਮਾ ਕੋਈ ਭਾਗਾਂ ਵਾਲਾ ਕੋਈ ਹੈ ਜਿਹੜਾ ਹਉਮੈ ਦੇ ਕੰਨ ਤੋੜ ਲਵੇ ਇਸ ਮਿੱਠੀ ਤੇ ਇਹੋ ਮਨ ਹੋਰ ਹੈ ਜੇ ਜਿਹੜੀ ਮਾਇਆ ਹੈ ਮਿੱਠੇ ਕੇਲੀਏ ਵੀ ਨਹੀਂ ਆਈ ਤੇ ਲੱਗਦੀ ਮਿੱਠੀ ਹੈ ਜਿਵੇਂ ਜਹਵੀਲੇ ਲੱਡੂ ਹੁੰਦੇ ਤੂੰ ਮਿੱਠੇ ਹੁੰਦੇ ਤੇ ਮਗਰੋਂ ਫਿਸਰਿਆਂ ਨੂੰ ਕਾਟ ਦੁੰਦੇ ਜ਼ਹਿਰ ਦੇ ਨਾਲ ਇਸੇ ਪ੍ਰਕਾਰ ਜਿਹੜੀ ਖਾਣ ਨੂੰ ਮਿੱਠੀ ਲੱਗਦੀ ਹੈ ਮੁਖ ਮਿੱਠੀ ਖਾਈ ਕਹ ਰਹਾ ਹੈ ਉਹੋ ਮਿੱਠੀ ਲੱਗਦੀ ਖਾਣ ਵੇ ਤੇ ਮਦਰੋਂ ਕੁੜਤ ਨੂੰ ਕਾੜੂਂਦੀ ਹੈ ਵਿਸ਼ੇ ਨਦੀ ਦੂਹੇ ਕੜਤ ਨੂੰ ਸਗਲ ਨਾ ਜਗਤ ਲਈ ਲੱਗਦਾ ਹੈ ਨਾਮਕ ਜਾਨ ਵੀ ਚਾਰਿਆ ਮਿੱਠਾ ਹਲਕਾ ਨਾ ਇਹ ਜਿਹੜੀ ਮਿੱਠੀ ਲੱਗਦੀ ਹੈ ਨਿੱਕੇ ਬੱਚੇ ਨੂੰ ਪੈਸਾ ਫੜਾ ਦੇ ਉਹ ਵੀ ਸਗਲ ਨੂੰ ਤਿਆਰ ਨਹੀਂ ਤੋਂ ਇਸ ਵਰਤਾਰੇ ਜਿਹੜੀ ਮਿੱਠੀ ਹੈ ਮਾਇਆਚਾਰੀ ਲੱਗਦੀ ਹੈ ਇਸ ਨੂੰ ਮੰਨੂ ਜਿਹੜਾ ਹੋਰ ਲਵੇ ਰੋਕ ਲਵੇ ਰਹਾ ਹੈ ਅਗਿਆਨੀ ਮਾਨੁਖ ਭਇਆ ਮਨੁਖ ਲਾਹ ਮਾਨ ਦਾ ਖਾਦਾ ਹੋਇਆ ਮਨੁ ਜੀ ਬੰਸ ਆਪਣੇ ਆਪ ਨੂੰ ਕਹਉਂਦਾ ਹੈ ਸੋ ਅਗਿਆਨ ਦੇ ਸੇਤ ਹੋ ਗਿਆ ਹੈ ਅਗਿਆਨੀ ਜੋ ਨਾ ਹੀ ਸੂਲ ਰੇ ਜਿਹੜਾ ਬਾਜ਼ਾਰ ਸੇ ਕੋ ਕੰਮ ਨਹੀਂ ਆਉਣਾ ਉਹਨਾਂ ਨੂੰ ਲੋੜਦਾ ਜਿਵੇਂ ਬੱਚੇ ਦਾ ਸਿਆਂਦਾ ਅੱਗ ਨੂੰ ਹੱਥ ਕਾਮਰ ਚਾਹੁੰਦਾ ਹੈ ਇਸੇ ਤਰਕਾਰ ਸਾਥ ਸੰਗੀ ਅਗਨ ਸਰਪੁਰ ਮਿਲ ਲੈ ਸਾਥ ਨੂੰ ਕਿ ਅੱਗ ਨੂੰ ਹੱਥ ਕਰਨਾ ਚਾਹੁੰਦਾ ਮਾਤਾ ਪਿਤਾ ਕੰਠਲਾ ਰੱਖੇ ਅੰਬੁ ਸ਼ਹਿਦ ਦਾ ਖੇਲਾ ਇਸੇ ਪ੍ਰਕਾਰ ਇਹ ਅਗਿਆਨੀ ਦਾ ਅਹਿਸਾਸ ਵਾਹ ਹੈ ਜਿਹੜੇ ਪਦਾਰਥ ਮਾਣ ਨਹੀਂ ਜਾਣੇ ਜਿਨ੍ਹਾਂ ਕਰਕੇ ਸੁਖ ਨਹੀਂ ਨਿਕਲਨੇ ਉਹਨਾਂ ਨੂੰ ਇਹ ਲੋੜਦਾ ਰਹਿੰਦਾ ਹੈ ਰੈਣ ਅੰਧਾਰੀ ਕਾਰੀਆ ਰੈਣੀ ਦਿਹਾਰੀ ਕਾਰੀਆ ਇਹ ਰਾਤ ਜਿਹੜੀ ਅਵਸਥਾ ਹੈ ਸਾਡੀ ਤੇ ਪਾਪਾਂ ਕਰਕੇ ਹਨੇਰੀ ਹੋ ਰਹੀ ਹੈ ਬਹੁਤ ਸਾਰੇ ਪਾਪ ਕਰਦੇ ਹਾਂ ਅਵਿਗਿਆ ਰੂਪੀ ਰਾਤ ਵਿੱਚ ਸਾਰੇ ਫਰਨ ਦੇ ਕਾਬ ਕਰਨੇ ਵਸਟਰੂਪੀ ਰਾਤ ਹੈ ਅਤੇ ਅਗਜਿਆ ਦਾ ਵੀ ਰਾਹ ਹੈ ਤੇ ਤਾਪਦਾ ਕਰਕੇ ਬੇਤਮ ਕਾਲੀ ਗਾੜੀ ਹੋ ਰਹੀ ਹੈ ਕਵਨ ਜੋਗ ਤੇ ਜਿਤ ਭੂਰ ਹੈ ਕੋਈ ਬੁਤੀ ਹੋ ਸਕਦੀ ਜਿਸ ਕਰਕੇ ਦਿਨ ਚੜ ਜੇ ਉਹ ਜਾਂਦੂ ਕਿ ਸੂਰਜ ਚੜ ਜਾਵੇ ਉਹ ਕਿਹੜੀ ਜੁਗਤ ਹੈ ਜੋ ਸੋ ਆਪ ਪ੍ਰੰਤੂ ਪ੍ਰੰਤੂ ਹਾਰਿਆ ਸ੍ਰੀ ਮਹਾਰਾਜ ਭੜੂਗਾ ਭੜੂਗਾ ਜੁਨਾ ਚ ਹਾਰ ਚੁੱਕੇ ਹਨ ਅਨਕ ਵਿਦੀ ਅਨਕ ਵਿਦੀ ਕਾਰਤੂਰ ਅਨੇਕਾਂ ਜੁਗਤੀਆਂ ਵਾਲਿਆਂ ਦੀ ਦਰਸ਼ਨ ਕੀਤੇ ਹੈ ਤੇ अनेਕਾਂ ਬੀਹਾਂ ਦੁਆਰਾ ਚੋਲਣਾ ਵੀ ਕੀਤਾ ਹੈ ਉਹ ਨਾਨਕ ਕਿਰਪਾ ਪਹੀ ਸਾਧ ਸੰਗਤ ਮੇਧ ਮੂਰ ਰੰਜੀਤ ਸਿੰਘ ਜੀ ਕਹਿੰਦੇ ਜਦੋਂ ਵਾਹਿਗੁਰੂ ਦੀ ਕਿਰਪਾ ਹੋਈ ਤਾਂ ਸਾਧ ਸੰਗਤ ਨੂੰ ਸਾਨੂੰ ਖਜ਼ਾਨਾ ਮਿਲਿਆ ਨਾਮ ਦਾ ਉੱਥੋਂ ਇਹ ਸਾਰੇ ਭਗਤ ਮਾਤ ਜਿਨ੍ਹਾਂ ਸੀ ਪਰਦੇ ਚੱਕੇ ਗਏ ਜਾਂ ਕੋਡ ਸੂਰਨਾ ਅਨੰਤ ਪ੍ਰਗਾਸ ਪ੍ਰਾਪਤ ਹੋਇਆ ਗਉੜੀ ਮਹੱਲਾ ਪੰਜਵਾਂ ਚਿੰਤਾ ਮਨ ਕਰਨਮਈ ਇਹ ਤਾਂ ਇਹ ਸਾਰੀਆਂ ਚਿੰਤਾ ਨੂੰ ਪੂਰੀਆਂ ਕਰਨ ਵਾਲਾ ਵਾਹਿਗੁਰੂ ਚਿੰਤਾ ਮਨਿ ਦੀਨੀ ਆਈ ਹੈ ਚਿੰਤਾ ਮਨ ਨੂੰ ਹੀਰੇ ਚ ਰੱਖ ਦਈਏ ਤੇ ਸਾਰੇ ਚਾਨਣੀ ਚਾਨਣ ਕਰ ਗੁੰਦੀ ਹੈ ਜਿਵੇਂ ਇੱਕ ਆदमी ਸੜਦੇ ਸੰਗੇ ਤਣਦੇ ਤਾਈ ਤਣ ਪੜਦੇ ਤੜਦੇ ਆ ਜਿਸ ਵਕਤ ਉਹਨਾਂ ਦੇ ਲੋਹੇ ਦੇ ਜਿਹੜੇ ਸ਼ਸਤਰ ਸੀ ਉਹ ਸੋਨੇ ਦੇ ਬਣ ਗਏ ਉਹ 파ਸ਼ਨੀ ਵਤੀ ਉਹਨਾਂ ਨੂੰ ਮਿਲ ਗਈ ਬੜੇ ਖੁਸ਼ ਹੋਏ ਅਤੇ ਫੇਰ ਪੜਦੇ ਆ ਪੜਦੇ ਆ ਨੂੰ ਸੇਵ ਸਾਹਿਬ ਸੰਗੇ ਜੀ ਚਿੰਤਾ ਮਣੀ ਮਿਲ ਗਈ ਖਾਣ ਚੋਂ ਉਹ ਜੀ ਚੰਦਰਮਾ ਚੜ ਜਾਂਦਾ ਐ ਸਾਰੀ ਕਾਨ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ ਉਸ ਪ੍ਰਕਾਸ਼ ਨੂੰ ਲੈ ਕੇ ਜਗੰਧਾ ਜੀ ਨੂੰ ਲੈ ਕੇ ਕਾਰਸਾ ਨੂੰ ਮਿਲ ਪਏ ਇਸੇ ਪ੍ਰਕਾਰ ਸਾਬ ਸੰਗੇ ਜੀ ਪਰਮੇਸ਼ਰ ਦੀ ਧਰਤੀ ਹੈ ਜਿਹੜੀ ਇਹ ਕਾਰਸਾ ਹੈ ਜਿਨ੍ਹਾਂ ਦੇ ਮਨ ਆਦਿ ਚ ਲੱਗੇ ਇਹਦੇ ਨਾਲ ਉਹ ਸਾਰੇ ਸੁਭਿਅਨਗੇ ਛੇਨੇ ਦੀ ਨਹੀਂ ਆਏ ਅਤੇ ਇਸੇ ਪ੍ਰਕਾਰ ਚਿੰਤਾ ਮਣੀ ਵੀ ਨਿਯਮ ਬਰੰਦ ਗਿਆ ਹੈ ਜਿਨ੍ਹਾਂ ਨੂੰ ਪ੍ਰਾਪਤ ਹੋ ਗਈ ਉਹ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਜਿਵੇਂ ਚੰਦਰਮਾ ਚੜ ਜਾਂਦਾ ਹੈ ਸਨਿਰਾਮ ਜੀ ਜੰਦਾ ਐਉ ਸਾਰੇ ਭਰਮ ਚ ਚੇਜੇ ਉਹਨਾਂ ਨੂੰ ਮਾਰਾ ਸਾਨੂੰ ਬਖਸ਼ੀ ਕਰਤੀ ਉਹ ਵਾਹਿਗੁਰੂ ਆਇਆ ਤੀ ਨਾਮ ਕਹਿਤ ਚੇਤ ਚਿੰਤਾ ਮਨ ਕਹਿ ਤੀ ਉਪਰੇ ਪਾਰਾ ਵਾਹਿਗੁਰੂ ਦਾ ਨਾਮ ਹੀ ਚਿੰਤਾ ਨਹੀ ਤੀ ਮਾਰਾ ਸੇਂਦਿ ਰਣ ਨਵੇਂ ਕਾਦਸ਼ਮ ਜਿਵੇਂ ਕਿਹਾ ਹੈ ਸਰਨਾ ਮਈ ਚਿੰਤਾ ਮਾਨੁ ਚਿੰਤਾ ਮਨ ਕਰਨਾ ਮਈ ਜੋ ਜੀਏ ਚਿੰਤਾ ਨੂੰ ਮੇਕ ਨਗਾਰਾ ਸਭ ਕਾਮਨਾਵਾਂ ਪੂਰੀਆਂ ਕਰਨ ਵਾਲਾ ਚਿੰਤਾ ਮਣੀ ਹੈ ਕੋ ਕਰਨਾ ਮੈਂ ਕਿਰਪਾਲੂ ਸਰੂਪ ਹੈ ਹਉਨਕ ਜਸ ਕੂਟ ਅਗ ਖਏ ਸਚਿ ਦਾਸ਼ਾ ਦਾ ਜਸ ਸੁਣਨ ਨਾਲ ਕਰੋੜਾਂ ਜਰਮਾ ਦੇ ਕਰੋੜ ਪੁਰਖਾਂ ਦੇ ਅਗ ਪਾਤ ਜਿਹੜੇ ਸੀ ਖਏ ਮੈਂ ਐਸ ਹੋ ਗਏ ਚਿੰਤਾ ਮਨ ਕਰਨਾ ਮੈਂ ਰਹਾਉ ਦੀਨ ਦਿਆਲਾ ਪਾਰ ਬ੍ਰਹਮ ਚਿੰਤਾ ਮਨ ਕਰਨਾ ਮੈਂ ਚਿੰਤਾ ਦੇ ਨਹੀਂ ਹੈ ਕਿਰਪਾਲੂ ਸਰੂਪ ਹੈ ਕੋ ਕੈਸਾ ਗਰੀਬਾਂ ਦੇ ਦਇਆ ਕਰਨ ਵਾਲਾ ਹੈ ਕਾਰਗਮ ਪਰਮੇਸ਼ਰ ਹੈ ਜਾ ਕੈ ਸਿਮਰਨ ਸੁਖ ਭੈ ਗੁਰਨਾ ਸਿਮਰਨ ਕਰਨੇ ਕਰਕੇ ਸੁਖ ਸਹ ਤਰਾਤ ਹੋਏ ਹਨ ਅਕਾਲ ਪੁਰਖ ਅਗਾਧ ਬੂਧ ਅਕਾਲ ਪੁਰਖ ਨਾਮ ਸਤਗੁਰੂ ਨਾਨਕ ਜੀ ਨੇ ਮਾਲੂਸੋਹਿਆਂ ਚ ਪਹਿਲਾਂ ਯਾਰ ਨੂੰ ਕੀਤਾ ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ ਇਥੇ ਪੰਜਵੇਂ ਪਾਤਸ਼ਾਹ ਕਹਿੰਦੇ ਹਨ ਅਕਾਲ ਪੁਰਖ ਅਗਾਧ ਬੂਧ ਅਕਾਲ ਕਾਲ ਤੋਂ ਰਹੇ ਤੈ ਪੁਰਖ ਸਾਰੇ ਸੌਂਝ ਪੂਰਨ ਹੈ ਰਵ ਵਿੰਤ ਹੈ ਤੇਰਾ ਬੋਲ ਵਿਚਾਰ ਹੁਣ ਤੇ ਜਿਵੇਂ ਕੋਟ ਅੱਗ ਖੈ ਸੁਮੇ ਕਰਕੇ ਆਪ ਦਾ ਜਸ ਕਰੋੜਾਂ ਜਨਮਾਂ ਦੇ ਅੱਗ ਤਾਜ ਖੈ ਨਾਸ਼ ਹੋ ਗਏ ਕਿਰਪਾ ਨਿਧ ਪ੍ਰਭ ਮਯਾ ਧਾ ਕਿਰਪਾ ਦੇ ਸਮੁੰਦਰ ਆ ਕਾਲ ਕ੍ਰਿਪੂ ਤ੍ਰਭੂ ਜੀ ਮੈਂ ਕਿਰਪਾ ਦ੍ਰਿਸ਼ਟੀ ਧਾਰੋ ਸਾਡੇ ਤੇ ਨਾਨਕ ਹਰ ਹਰ ਨਾਮ ਲੈ ਗੁਰੂ ਗ੍ਰੰਥ ਸਾਹਿਬ ਜੀ ਨੇ ਆਖਿਆ ਹੈ ਪ੍ਰਮੇਸ਼ਰ ਆਉਦੇ ਨਾਮ ਨੂੰ ਲੈਣਾ ਕਰੀਏ ਗੌੜੀ ਪੂਰਬੀ ਮਹੱਲਾ 5 ਮੇਰੇ ਮਾਨ ਸਾਰਣ ਪ੍ਰਭੂ ਸੁਖ ਪਾਏ ਜੀ ਪਿਆਰੇ ਮਨੋ ਵਾਹਿਗੁਰੂ ਸ਼ਰਨ ਤੈਨਾਂ ਕਰਕੇ ਸੁਖ ਪਾਇਆ ਹੈ ਜਿਸ ਕਿਸੇ ਨੇ ਪਾਇਆ ਹੈ ਕੀ ਜੀ ਪਾਵੇਂਗਾ ਯਾ ਜਨ ਬਿਸਰ ਬਿਸਰੈ ਪ੍ਰਾਨ ਸੁਖ ਦਾਤਾ ਜਿਹ ਦਿਨ ਤੈਨੂੰ ਕਰਾਣਾ ਹੈ ਸੁਖੇਂ ਦੇਤਾ ਵਾਹਿਗੁਰੂ ਭੁੱਲੀ ਜਾਵੇਂ ਉਹ ਦਿਨ ਜਾਨ ਦਾਤਾ ਸੁਖ ਦਾਤਾ ਉਹ ਦਿਨ ਜਾਤ ਅਜਾਈ ਸਾਰੇ ਆਜਾਏ ਦੇਹ ਟਿਕਾਣੇ ਦੇ ਜਾਂਦੇ ਬਿਰਛ ਜਾਂਦੇ ਹੰ ਰਹਾਉ ਇਕ ਰੈਣ ਕੇ ਪਾਹਨ ਤੁਮ ਆਏ ਤਿਸ ਇਕ ਉਜਰੂਪੀ ਰਾਗ ਦੇ ਪ੍ਰਾਣਚਾਰੀ ਚ ਤੁਸੀਂ ਹੋ ਜੀਵ ਆਏ ਹੋ ਬਹੁ ਜੁਗ ਆਸ ਗਦਾ ਹਈ ਆਦੀ ਉਹ ਬਾਰੇ ਜੁਗਾਂ ਤੱਕ ਆ ਹੁਗਾਈ ਰਹਦੇ ਵੀ ਸਾਜ ਨੂੰ ਤੋਏ ਕਾ ਬਾਸਰ ਕਾਜ ਵੀ ਚਾਰੇ ਗੁਜ਼ਰ ਜਾਣਗੇ ਅਸੀਂ ਨਹੀਂ ਮਰਨ ਅੱਡੀ ਆਸਾ ਵਧਾਈ ਬੈਠੇ ਹੋਂ ਜਉਣ ਦੀ ਗ੍ਰਹਿ ਮੰਦਰ ਸੰਪੈ ਜੋ ਦੀਸਾ ਜਿਹੜੇ ਪੁੱਤੇ ਹੋਵੇ ਮੰਦਰ ਪੱਕੇ ਹਨ ਸੰਪੈ ਹਾਥੀ ਘੋੜੇ ਮਈਆਂ ਗਾਈਆਂ ਜੋ ਤੁਸੀਂ ਦੇ ਹਨ ਕਿਉਂ ਕਰ ਵਰ ਕੀ ਛਾਏ ਬਿਸ਼ਰੀ ਛਾਂ ਦੀ ਉੰਬਿਆ ਇਸ ਪ੍ਰਕਾਰ ਦੇ ਹਨ ਬਿਸ਼ਰੀ ਛਾਂ ਜਿਵੇਂ ਸੂਰਜ ਦੀਵੇ ਕਾਹੇ ਹੋ ਜੇ ਉਹੋਂ ਬਦਲ ਕੇ ਦੀਵੇ ਕਾਹੇ ਹੋ ਜਾਂਦੀ ਹੈ ਜਿਵੇਂ ਜਦੋਂ ਪਰਾਲਾ ਪੁੱਤੀ ਸੂਰਜ ਜੋ ਪੂਨੀ ਆਪੋਂ ਦੀ ਤਰਫ ਚੱਲ ਆ ਗਿਆ ਉਦੋਂ ਇਸਹਿਰੇ ਤੇ ਜਾਂ ਦੇ ਬਗਲ ਨੂੰ ਨਾਸ ਹੋ ਜਾਣੇ ਹੈ ਸਦਾ ਵੀ ਕਾਇਮ ਰਹਿਣੇ ਇਹ ਕਿਉਂ ਇਹਨਾਂ ਵਿੱਚ ਲੱਗਾ ਹੋਇਆ ਹੈ ਪਨ ਮੇਰਾ ਸੰਤੈ ਸਭ ਮੇਰੀ ਇਹ ਸ੍ਰੀ ਤੇ ਮੇਰਾ ਮੰਨਿਆ ਹੈ ਸਾਰੀ ਸੰਤੈ ਹੱਥੀ ਘੋੜੇ ਮੱਝਾਂ ਗਾਈਆਂ ਆਲਦੀਆਂ ਮੰਨੀਆਂ ਹਨ ਬਾਗ ਮਿਲਖ ਸਭ ਜਾਏ ਜੇ ਬਾਗ ਆਪ ਦੇ ਸਮਝੇ ਮਿਲਖ ਜ਼ਗੀਰਾ ਆਪ ਦੀ ਨੂੰ ਸਮਝੀਏ ਸਾਰੀਆਂ ਜਗ੍ਹਾ ਆਪ ਦੀਆਂ ਸਮਝੀਏ ਇਹ ਸਭ ਜਾਏ ਚਲੀਆਂ ਜਾਣ ਗਿਓ ਦੇਵਨ ਹਾਰਾ ਬਿਸਰਿਉ ਠਾਕ ਜੋ ਦੇਵਨ ਵਾਲਾ ਪ੍ਰਿਵੇਸ਼ਰ ਸਵਾਮੀ ਉਹ ਤੈਨੂੰ ਭੁੱਲ ਚੁੱਕਿਆ ਹੈ ਇਨ ਮਹੂਤ ਪਰਾ ਇਹ ਖਿੰਗੇ ਜੀ ਇਹ ਸਾਰੇ ਪਦਾਰਥ ਤਰਾਏ ਹੋ ਜਾਣੇ ਬਗਾਨੇ ਹੋ ਜਾਣੇ ਜਿਨ੍ਹਾਂ ਤੂੰ ਆਪਣੇ ਮੰਨੀ ਬੈਠਾ ਹੈ ਅਹਰੇ ਬਾਗਾ ਕਰ ਇਸ ਨੰਨ ਅਗਰ ਤੂੰ ਇਉਂ ਕਰ ਗਏ ਕਹਿੰਦੇ ਪੈਰਾਂ 'ਚ ਚੰਗੇ ਚੰਗੇ ਚਿੱਕੇ ਚਿੱਤੇ ਪੁਸ਼ਾਕੇ ਤੇ ਬਰੇ ਜਿਵੇਂ ਦੂਹਾਰ ਪਾਣੀਆਂ ਨਾਲ ਇਸ਼ਨਾਨ ਕਰਦਾ ਹੈ। ਜਿਉ ਆ ਚੰਦਨ ਲਾਇ। ਉਤੇ ਜਿਉ ਆ ਕੇ ਅਸਾ ਕੇ ਅਸਨ ਨੂੰ ਆਦਿਕ ਨੂੰ ਲੋਨੇ ਮਹਿਕ ਨਿਕਲ ਆ ਕੇ ਮੈਨੂੰ ਵੇਖਣ ਲਈ ਚਲਿਆ ਜਾਂਦਾ ਹੈ ਨੌਜਵਾਨ। ਮੇਰੇ ਭਉ ਨਿਰੰਕਾਰ ਨਹੀਂ ਕੀਨੇ ਆ। ਕੰਮਾਂ 'ਚ ਫਸ ਗਿਆ ਬਾਧੂ ਕੰਮਾਂ 'ਚ ਨਿਰੰਕਾਰ ਜੋ ਮਿਰ ਪਰਮੇਸ਼ਰ ਨੂੰ ਜਾਣਿਆ ਨਹੀਂ ਹੈ ਤਾਂ ਜਿਉ ਹਾਸੀ ਨਾ ਆਏ। ਤਦ ਜਿਉ ਮਾਨ ਕਰਦਾ ਜਿਵੇਂ ਹਾਸੀ ਨੂੰ ਆੜ ਕੇ ਮਗਰ ਉਹ ਤੇ ਖੇਤ ਆ ਲੈਿੰਦਾ। ਕੀ ਜੇ ਅਹੰਕਾਰ ਕਰਮਾਂ ਚੰਗੇ ਵਸੂ ਕਰਕੇਾਫੀ ਨੂੰ ਇਸ਼ਾਨਾਮ ਦੀ ਨਹੀਂ ਨਿਸ਼ਫਲੀ ਹੈ ਜਾ ਹੋਏ ਕਿਰਪਾਲ ਤਾਂ ਸਤਗੁਰ ਮਿਲੈ ਜੇ ਵਾਹਿਗੁਰੂ ਕਿਰਪਾਲੂ ਹੋਰੇ ਪੁਰੂਲੋ ਪੁੰਨ ਵਾਲਾ ਪ੍ਰੇਰਿਆ ਹੋਇਆ ਤਾਂ ਸਤਗੁਰਾਂ ਦੇ ਨਾਲ ਇਹ ਜੀਵ ਨੂੰ ਮਿਲ ਦਿੰਦਾ ਹੈ ਨਾ ਵਿਸੋਹ ਹਰ ਕੇ ਨਾਇ ਸਤਗੁਰੂ ਨਾਲ ਸਾਹ ਕਿਰਪਾ ਕਰਕੇ ਪਰਮੇਸ਼ਵਰ ਦੇ ਨਾਮ ਨਾਲ ਜੋੜੁੰਦੇ ਹੈ ਤੇ ਸਾਰੇ ਸੁਖ ਮਾਰੇ ਦੇ ਨਾਮ ਕਰਕੇ ਪ੍ਰਾਪਤ ਹੁੰਦੇ ਹਨ ਮੁਗਤ ਭਇਆ ਬੰਧਨ ਗੁਰਖੋਲ ਲੈ ਕੋ ਗੁਰ ਤੋਂ ਮੁਕਤ ਹੋ ਗਿਆ ਸੰਸਾਰ ਤੇ ਉਹਨਾਂ ਦੇ ਜੰਮਣ ਮਰਨ ਦੇ ਬੰਧਨ ਕਰਦਾ ਤੋ ਉਜਾਗ ਦੇ ਬੰਧਨ ਨੂੰ ਹੋਂਮੇ ਲੰਗਾਰੇ ਬੰਧਨ ਸਭ ਗੁਰੂ ਜੀ ਨੂੰ ਖੋਲ ਦਿੰਦੇ ਹਨ ਜਨ ਨਾਨਕ ਹਰ ਗੁਣ ਗਾਰ ਜੀ ਗੁਰੂ ਸਾਹਿਬ ਜੀ ਕਹਿੰਦੇ ਜਨ ਬਣ ਕੇ ਹਰੀ ਦੇ ਗੁਣਾਂ ਨੂੰ ਗਾਉਂਦੇ ਹਨ